ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੇ ਕਮੈਂਟ ਜ਼ਰੂਰ ਕਰਿਓ। ਸਾਡੀ ਜੁਆਇੰਟ ਫੈਮਿਲੀ ਸੀ। ਮੇਰੇ ਪਾਪਾ ਦੇ ਤੇ ਤਾਇਆ ਇਕੱਠੇ ਹੀ ਇੱਕੋ ਘਰੇ ਰਹਿੰਦੇ ਸੀ। ਮੇਰੇ ਤਾਏ ਦੇ ਜਵਾਕ ਤਾਂ ਸਾਰੇ ਵਿਆਹੇ ਹੋਏ ਸੀ ਤੇ ਮੇਰੇ ਤਾਏ ਨੇ ਆਪਣੇ ਕੁੜੀ ਤੇ ਮੁੰਡੇ ਨੂੰ ਤਾਂ ਚੰਗੇ ਘਰ ਵਿੱਚ ਵਿਆਹਿਆ ਸੀ। ਮੇਰੀ ਹਜੇ ਸਤਾਰਾਂ ਕੁ ਸਾਲ ਦੀ ਉਮਰ ਸੀ ਤੇ ਮੇਰਾ ਤਾਇਆ ਕਹਿੰਦਾ ਸੀ ਕਿ ਆਪਾਂ ਮੀਨੂ ਦਾ ਵੀ ਵਿਆਹ ਕਰ ਦਈਏ, ਪਰ ਮੈਂ ਤਾਂ ਹਜੇ ਪੜ੍ਹਨਾ ਚਾਹੁੰਦੀ ਸੀ। ਮੇਰੇ ਪਾਪਾ ਆਪਣੇ ਭਰਾ ਦੇ ਅੱਗੇ ਬੋਲਦਾ ਨਹੀਂ ਸੀ। ਮੇਰਾ ਤਾਇਆ ਜਿਵੇਂ ਕਰਦਾ ਸੀ ਉਵੇਂ ਹੀ ਪਾਪਾ ਮੰਨ ਲੈਂਦਾ ਸੀ, ਪਰ ਮੈਂ ਹਜੇ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ। ਪਰ ਘਰਦਿਆਂ ਨੂੰ ਤਾਂ ਮੇਰੀ ਉਮਰ ਦੇ ਨਾਲ ਤੇ ਮੇਰੀ ਪੜ੍ਹਨ ਦੇ ਨਾਲ ਕੋਈ ਮਤਲਬ ਹੀ ਨਹੀਂ ਸੀ। ਮੇਰੇ ਤਾਏ ਨੇ ਮੇਰੇ ਪਾਪਾ ਨੂੰ ਇੱਕ ਮੁੰਡੇ ਦੀ ਦੱਸ ਪਾਈ। ਮੇਰੇ ਪਾਪਾ ਕਹਿੰਦੇ ਕਿ ਬਾਈ ਤੂੰ ਵੱਡਾ, ਜਿਵੇਂ ਤੂੰ ਕਰੇਂਗਾ ਮੈਂ ਤਾਂ ਉਸੇ ਗੱਲ ਤੇ ਰਾਜੀ ਹਾਂ। ਮੇਰੇ ਤਾਏ ਨੇ ਬਾਕੀ ਸਾਡੇ ਘਰਦਿਆਂ ਤੋਂ ਕੁਝ ਵੀ ਨਾ ਪੁੱਛਿਆ, ਪਰ ਮੇਰੀ ਮੰਮੀ ਮੇਰੇ ਪਾਪਾ ਦੇ ਨਾਲ ਉਸ ਦਿਨ ਬਹੁਤ ਲੜੀ ਕਿ ਤੂੰ ਇੱਕ ਦਿਨ ਪਹਿਲਾਂ ਜਾ ਕੇ ਮੁੰਡੇ ਦਾ ਘਰ-ਬਾਰ ਤਾਂ ਦੇਖ ਲੈ, ਕੁੜੀ ਆਪਾਂ ਵਿਆਹੁਣੀ ਆ, ਆਪਾਂ ਉੱਥੇ ਵੇਚਣੀ ਨਹੀਂ, ਕੀ ਪਤਾ ਮੁੰਡੇ ਦਾ ਘਰ-ਬਾਰ ਕਿਹੋ ਜਿਹਾ ਹੋਊਗਾ। ਪਰ ਮੇਰਾ ਪਾਪਾ ਮੇਰੀ ਮੰਮੀ ਨੂੰ ਇੱਕ ਗੱਲ ਹੀ ਕਹਿੰਦਾ ਕਿ ਤੂੰ ਜ਼ਿਆਦਾ ਬਕ-ਬਕ ਨਾ ਕਰਿਆ ਕਰ, ਬੰਦਿਆਂ ਦੇ ਕੰਮ ਵਿੱਚ ਜਨਾਨੀਆਂ ਹਿੱਸਾ ਨਹੀਂ ਲੈਂਦੀਆਂ ਤੇ ਬਾਈ ਨੇ ਨਾਲੇ ਅੱਗੇ ਵੀ ਪਹਿਲਾਂ ਆਪਣੇ ਜਵਾਕਾਂ ਦਾ ਕਰਿਆ ਹੀ ਆ, ਉਹ ਕਿਹੜਾ ਉਹਨੇ ਮਾੜੇ ਘਰ ਲੱਭੇ ਆ, ਤੂੰ ਐਵੇਂ ਆਪਣੀ ਭਕਾਈ ਮਾਰੀ ਜਾਨੀ ਆ, ਦੇਖੀ ਮੀਨੂ ਵਾਸਤੇ ਵੀ ਬਾਈ ਵਧੀਆ ਹੀ ਰਿਸ਼ਤਾ ਲੱਭੂਗਾ। ਮੇਰਾ ਪਾਪਾ ਤਾਂ ਅੱਖਾਂ ਬੰਦ ਕਰਕੇ ਆਪਣੇ ਭਰਾ ਤੇ ਭਰੋਸਾ ਕਰਦਾ ਸੀ ਤੇ ਫਿਰ ਮੇਰੇ ਵਿਆਹ ਦਾ ਦਿਨ ਵੀ ਰੱਖ ਦਿੱਤਾ। ਬਸ ਫੋਟੋ ਤੇ ਹੀ ਦੇਖ ਦਿਖਾਈ ਹੋਈ ਤੇ ਮੁੰਡੇ ਵਾਲਿਆਂ ਨੇ ਵੀ ਮੈਨੂੰ ਪਸੰਦ ਕਰ ਲਿਆ। ਮੈਨੂੰ ਤਾਂ ਇੱਕ ਮੁੰਡੇ ਦੀ ਫੋਟੋ ਤੱਕ ਵੀ ਨਹੀਂ ਸੀ ਦਿਖਾਈ। ਇੱਕ ਮਹੀਨੇ ਦੇ ਅੰਦਰ ਅੰਦਰ ਵਿਆਹ ਦਾ ਦਿਨ ਰੱਖ ਦਿੱਤਾ। ਪਰ ਮੈਂ ਆਪਣੀ ਮਾਂ ਕੋਲ ਬਹੁਤ ਰੋਂਦੀ ਸੀ ਕਿ ਮਾਂ, ਮੈਂ ਤਾਂ ਹਜੇ ਪੜ੍ਹਨਾ ਸੀ, ਤੁਸੀਂ ਮੇਰਾ ਹੁਣੇ ਹੀ ਵਿਆਹ ਨਾ ਕਰੋ। ਪਰ ਮਾਂ ਕਹਿੰਦੀ, ਧੀਏ ਮੇਰੀ ਤਾਂ ਇਸ ਘਰ ਵਿੱਚ ਚੱਲਦੀ ਨਹੀਂ, ਇਸ ਘਰ ਵਿੱਚ ਤਾਂ ਤੇਰੀ ਤਾਏ ਤੇ ਤਾਈ ਦੀ ਹੀ ਚੱਲਦੀ ਆ, ਜਿਵੇਂ ਉਹ ਕਹਿੰਦੇ ਆ ਉਵੇਂ ਤੇਰਾ ਪਿਓ ਉਹਨਾਂ ਦੀ ਮੰਨ ਲੈਂਦਾ। ਮੇਰੀ ਤਾਂ ਸਾਰੀ ਉਮਰ ਇਸੇ ਤਰ੍ਹਾਂ ਹੀ ਲੰਘੀ ਆ, ਪਹਿਲਾਂ ਕਿਹੜਾ ਤੇਰਾ ਪਿਓ ਮੇਰੀ ਗੱਲ ਨੂੰ ਮੰਨਦਾ ਸੀ। ਮੈਂ ਤਾਂ ਜਦੋਂ ਵੀ ਕੋਈ ਗੱਲ ਤੇਰੇ ਪਿਓ ਨੂੰ ਕਹਿੰਨੀ ਆ ਤਾਂ ਉਹ ਮੈਨੂੰ ਪਹਿਲਾਂ ਹੀ ਚੁੱਪ ਕਰਵਾ ਦਿੰਦਾ, ਬਸ ਤੂੰ ਚੁੱਪਚਾਪ ਵਿਆਹ ਕਰ ਲੈ। ਮੈਂ ਵੀ ਆਪਣੀ ਮਾਂ ਦੀ ਹਾਲਤ ਤੇ ਤਰਸ ਕਰਦੀ ਸੀ। ਮੈਂ ਆਪਣੀ ਮਾਂ ਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ। ਮੇਰਾ ਵਿਆਹ ਹੋ ਗਿਆ ਤੇ ਵਿਆਹ ਕੇ ਮੈਂ ਆਪਣੇ ਸਹੁਰੇ ਘਰ ਚਲੀ ਗਈ, ਪਰ ਮੇਰਾ ਘਰ ਵਾਲਾ ਤਾਂ ਸਿਰੇ ਦਾ ਸ਼ਰਾਬੀ ਸੀ। ਉਹਨੇ ਵਿਆਹ ਵਾਲੇ ਦਿਨ ਵੀ ਬਹੁਤ ਦਾਰੂ ਪੀਤੀ ਸੀ। ਮੈਨੂੰ ਤਾਂ ਦਾਰੂ ਪੀਣ ਵਾਲੇ ਬੰਦੇ ਤੋਂ ਹੀ ਨਫ਼ਰਤ ਹੁੰਦੀ ਸੀ, ਪਰ ਹੁਣ ਤਾਂ ਮੈਨੂੰ ਇਹ ਸਭ ਕੁਝ ਬਰਦਾਸ਼ਤ ਕਰਨਾ ਹੀ ਪੈਣਾ ਸੀ। ਉਹਨੇ ਪਹਿਲੇ ਦਿਨ ਹੀ ਦਾਰੂ ਪੀ ਕੇ ਮੈਨੂੰ ਇੰਨਾ ਤੰਗ ਕੀਤਾ, ਮੈਥੋਂ ਝੱਲਿਆ ਨਹੀਂ ਸੀ ਜਾਂਦਾ। ਇੱਕ ਉਮਰ ਛੋਟੀ ਸੀ ਤੇ ਮੈਂ ਸਾਰੀ ਰਾਤ ਦਰਦ ਨਾਲ ਕਲਪਦੀ ਰਹੀ, ਪਰ ਮੇਰੀ ਤਾਂ ਉੱਥੇ ਕੋਈ ਵੀ ਸੁਣਨ ਵਾਲਾ ਨਹੀਂ ਸੀ। ਮੇਰਾ ਘਰ ਵਾਲਾ ਦਾਰੂ ਦੇ ਨਾਲ ਨਾਲ ਹੋਰ ਵੀ ਨਸ਼ਾ ਕੂਲ ਲਿਪ ਤੇ ਜਰਦਾ ਵਗੈਰਾ ਵੀ ਲਾਉਂਦਾ ਸੀ। ਮੈਨੂੰ ਤਾਂ ਉਹਦੇ ਕੋਲੋਂ ਗੰਦੀ ਗੰਦੀ ਸਮੈਲ ਆਉਂਦੀ ਸੀ। ਮੇਰਾ ਤਾਂ ਦਿਲ ਨਹੀਂ ਕਰਦਾ ਸੀ ਕਿ ਮੈਂ ਉਹਦੇ ਨੇੜੇ ਜਾਵਾਂ। ਮੇਰੇ ਸਹੁਰੇ ਘਰ ਵਿੱਚ ਮੇਰਾ ਸੱਸ ਸਹੁਰਾ ਤੇ ਮੇਰਾ ਘਰ ਵਾਲਾ ਹੀ ਸੀ। ਮੇਰੀ ਸੱਸ ਤਾਂ ਆਪਣੇ ਪੁੱਤ ਨੂੰ ਕੁਝ ਕਹਿੰਦੀ ਹੀ ਨਹੀਂ ਸੀ। ਉਹ ਤਾਂ ਸਾਰਾ ਦਿਨ ਮੇਰੇ ਤੇ ਰੋਅਬ ਹੀ ਪਾਉਂਦੀ ਰਹਿੰਦੀ ਸੀ ਤੇ ਉਹਨੂੰ ਤਾਂ ਮੇਰੇ ਨਾਲ ਕੋਈ ਮਤਲਬ ਨਹੀਂ ਸੀ। ਉਹ ਤਾਂ ਸਿਰਫ ਮੇਰੇ ਤੋਂ ਕੰਮ ਹੀ ਭਾਲਦੀ ਸੀ। ਮੈਂ ਸਾਰਾ ਦਿਨ ਉਸ ਘਰ ਵਿੱਚ ਕੰਮ ਕਰਦੀ ਰਹਿੰਦੀ ਤੇ ਮੇਰੀ ਤਾਂ ਜ਼ਿੰਦਗੀ ਹੀ ਨਰਕ ਬਣ ਗਈ ਸੀ। ਬਸ ਸਹੁਰੇ ਘਰ ਵਿੱਚ ਮੇਰਾ ਸਹੁਰਾ ਹੀ ਚੰਗਾ ਸੀ, ਜਿਹੜਾ ਮੈਨੂੰ ਸਾਰਾ ਦਿਨ ਪੁੱਤ ਪੁੱਤ ਕਰਦਾ ਰਹਿੰਦਾ ਸੀ। ਮੇਰੇ ਘਰਦਿਆਂ ਨੇ ਤਾਂ ਮੇਰਾ ਵਿਆਹ ਕਰਕੇ ਆਪਣੇ ਗਲੋਂ ਗਲਾਵਾਂ ਲਾਹ ਦਿੱਤਾ ਸੀ, ਪਰ ਹੁਣ ਮੈਨੂੰ ਉੱਥੇ ਰਹਿਣਾ ਹੀ ਪੈਣਾ ਸੀ। ਜਦੋਂ ਵੀ ਮੈਂ ਪੇਕੇ ਆਉਂਦੀ ਤੇ ਆਪਣੇ ਮਾਂ-ਪਿਓ ਨੂੰ ਆਪਣੇ ਘਰ ਵਾਲੇ ਬਾਰੇ ਦੱਸਦੀ ਤਾਂ ਮੇਰੀ ਮਾਂ ਬਸ ਮੈਨੂੰ ਇਹੀ ਕਹਿੰਦੀ ਕਿ ਧੀਏ, ਬਸ ਤੇਰੀ ਇਸ ਇਹ ਕਿਸਮਤ ਵਿੱਚ ਹੀ ਸੀ ਜੋ ਤੈਨੂੰ ਮਿਲਿਆ, ਬਸ ਤੂੰ ਹੁਣ ਚੁੱਪਚਾਪ ਆਪਣੀ ਜ਼ਿੰਦਗੀ ਕੱਟ ਲੈ। ਅਜੇ ਮੇਰੇ ਵਿਆਹ ਨੂੰ ਚਾਰ ਮਹੀਨੇ ਹੋਏ ਸੀ ਤੇ ਮੈਂ ਪ੍ਰੈਗਨੈਂਟ ਹੋ ਗਈ। ਮੇਰਾ ਘਰ ਵਾਲਾ ਤਾਂ ਮੈਨੂੰ ਹਸਪਤਾਲੋਂ ਦਵਾਈ ਵੀ ਨਹੀਂ ਸੀ ਦਵਾਉਣ ਜਾਂਦਾ। ਮੇਰੀ ਸੱਸ ਤੇ ਸਹੁਰਾ ਹੀ ਮੈਨੂੰ ਦਵਾਈ ਦਵਾ ਕੇ ਲਿਆਉਂਦੇ ਸੀ। ਮੇਰੇ ਘਰ ਵਾਲੇ ਨੂੰ ਤਾਂ ਮੇਰੇ ਨਾਲ ਕੋਈ ਮਤਲਬ ਨਹੀਂ ਸੀ। ਉਹ ਤਾਂ ਮੇਰੇ ਨਾਲ ਹਰ ਰੋਜ਼ ਜ਼ੋਰ ਜ਼ਬਰਦਸਤੀ ਕਰਦਾ। ਜੇ ਮੈਂ ਉਹਨੂੰ ਕਹਿ ਵੀ ਦਿੰਦੀ ਕਿ ਮੈਂ ਪ੍ਰੈਗਨੈਂਟ ਆ, ਮੈਨੂੰ ਇੰਨੀ ਤਕਲੀਫ ਨਾ ਦਿਆ ਕਰ, ਤਾਂ ਕਹਿ ਦਿੰਦਾ, ਮੈਂ ਤੈਨੂੰ ਮੂੰਹ ਦੇਖਣ ਲਈ ਨਹੀਂ ਲਿਆਇਆ, ਤੂੰ ਇੰਨੀ ਛੇਤੀ ਜਵਾਕ ਜੰਮਣਾ ਹੀ ਨਹੀਂ ਸੀ, ਹੁਣ ਤਾਂ ਤੈਨੂੰ ਇਹ ਦਰਦ ਸਹਿਣਾ ਹੀ ਪੈਣਾ। ਉਹ ਤਾਂ ਮੇਰੇ ਨਾਲ ਜਾਨਵਰਾਂ ਵਾਲਾ ਵਿਵਹਾਰ ਕਰਦਾ ਸੀ। ਡਾਕਟਰ ਨੇ ਵੀ ਕਈ ਵਾਰ ਕਿਹਾ ਸੀ ਕਿ ਤੇਰਾ ਘਰ ਵਾਲਾ ਤੇਰੇ ਨਾਲ ਪਰਹੇਜ਼ ਨਾਲ ਹੀ ਰਹੇ, ਪਰ ਉਹ ਤਾਂ ਮੇਰੀ ਗੱਲ ਨਹੀਂ ਸੀ ਸੁਣਦਾ। ਉਹਨੂੰ ਮੇਰੇ ਨਾਲ ਕੋਈ ਵੀ ਪਿਆਰ ਨਹੀਂ ਸੀ। ਉਹਨੂੰ ਤਾਂ ਸਿਰਫ ਜਿਸਮ ਦੀ ਭੁੱਖ ਸੀ। ਮੇਰਾ ਘਰ ਵਾਲਾ ਮੇਰੇ ਤੇ ਭੋਰਾ ਵੀ ਤਰਸ ਨਹੀਂ ਸੀ ਕਰਦਾ। ਮੈਨੂੰ ਡਾਕਟਰ ਨੇ ਭਾਰ ਚੁੱਕਣ ਤੋਂ ਵੀ ਮਨ੍ਹਾ ਕੀਤਾ ਸੀ, ਪਰ ਉਹ ਜਾਣ ਬੁੱਝ ਕੇ ਮੇਰੇ ਤੋਂ ਭਾਰ ਵਾਲਾ ਕੰਮ ਕਰਵਾਉਂਦਾ, ਮੇਰੇ ਤੋਂ ਗੋਹਾ ਸੁੱਟਵਾਉਂਦਾ। ਪਹਿਲਾਂ ਮੇਰੀ ਸੱਸ ਗੋਹਾ ਸੁੱਟਦੀ ਸੀ, ਪਰ ਜਦੋਂ ਦੀ ਮੈਂ ਪ੍ਰੈਗਨੈਂਟ ਹੋਈ ਸੀ ਤਾਂ ਮੇਰੀ ਸੱਸ ਨੇ ਗੋਹਾ ਸੁੱਟਣਾ ਹੀ ਬੰਦ ਕਰ ਦਿੱਤਾ। ਕਹਿੰਦੀ ਮੇਰੇ ਤਾਂ ਸਿਰ ਵਿੱਚ ਪੀੜ ਉੱਠਦੀ ਆ, ਮੇਰੇ ਤੋਂ ਇਹ ਭਾਰ ਵਾਲਾ ਕੰਮ ਨਹੀਂ ਹੁੰਦਾ। ਮੇਰੇ ਸਹੁਰੇ ਨੇ ਬਹੁਤ ਕਿਹਾ ਸੀ ਕਿ ਜੇ ਤੂੰ ਪਹਿਲਾਂ ਸੁੱਟਦੀ ਸੀ ਤਾਂ ਹੁਣ ਵੀ ਸੁੱਟ ਲੈ, ਜੇ ਕੁੜੀ ਦੇ ਦਿਨ ਟੱਪੇ ਆ ਤਾਂ ਤੂੰ ਹੁਣ ਬਹਾਨੇ ਬਣਾਉਣੀ ਐ। ਪਰ ਮੇਰੀ ਸੱਸ ਮੇਰੇ ਸਹੁਰੇ ਨੂੰ ਬੋਲਣ ਤੱਕ ਨਹੀਂ ਸੀ ਦਿੰਦੀ ਤੇ ਮੇਰਾ ਘਰ ਵਾਲਾ ਵੀ ਆਪਣੀ ਮਾਂ ਦੀ ਹਾਂ ਵਿੱਚ ਹੀ ਹਾਂ ਮਿਲਾਉਂਦਾ ਸੀ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਹਿ ਦਿੱਤਾ ਕਿ ਮੰਮੀ, ਤੂੰ ਕਦੇ ਆਪਣੇ ਪੁੱਤ ਨੂੰ ਰੋਕਿਆ ਨਹੀਂ ਕਿ ਉਹ ਇੰਨੀ ਸ਼ਰਾਬ ਪੀ ਕੇ ਹਰ ਰੋਜ਼ ਆਉਂਦਾ। ਤਾਂ ਅੱਗੋਂ ਮੇਰੀ ਸੱਸ ਕਹਿੰਦੀ, ਫਿਰ ਕੀ ਹੋਇਆ, ਹਰੇਕ ਬੰਦਾ ਹੀ ਸ਼ਰਾਬ ਪੀਂਦਾ ਤੇ ਸ਼ਰਾਬ ਪੀਣਾ ਬੰਦਿਆਂ ਦਾ ਹੀ ਕੰਮ ਆ ਤੇ ਬੰਦਿਆਂ ਲਈ ਹੀ ਬਣਾਈ ਆ।
ਹੋਰ ਜਨਾਨੀਆਂ ਪੀਂਦੀਆਂ? ਇਹ ਤਾਂ ਤੈਨੂੰ ਝੱਲਣੀਆਂ ਹੀ ਪੈਣੀਆਂ। ਪਹਿਲਾਂ ਮੈਂ ਵੀ ਬਥੇਰੀਆਂ ਝੱਲੀਆਂ ਤੇਰੇ ਸਹੁਰੇ ਤੋਂ। ਮੈਂ ਕਿਹਾ, ਮੰਮੀ, ਡੈਡੀ ਤਾਂ ਇੰਨੇ ਚੰਗੇ ਸੁਭਾਅ ਦੇ ਆ, ਮੈਨੂੰ ਤਾਂ ਨਹੀਂ ਲੱਗਦਾ ਕਿ ਉਹ ਕਦੇ ਸ਼ਰਾਬ ਪੀਂਦੇ ਹੋਣਗੇ। ਕਹਿੰਦੀ, ਪਹਿਲਾਂ ਬਥੇਰੀ ਡੱਫਦਾ ਸੀ, ਹੁਣ ਹੀ ਇਹਨੇ ਛੱਡੀ ਆ। ਮੈਨੂੰ ਮੇਰੀ ਸੱਸ ਦੀ ਗੱਲ ਤੇ ਯਕੀਨ ਨਹੀਂ ਸੀ ਆਉਂਦਾ ਕਿ ਡੈਡੀ ਪਹਿਲਾਂ ਸ਼ਰਾਬ ਪੀਂਦੇ ਸੀ। ਫਿਰ ਮੈਂ ਆਪਣੇ ਮਨ ਵਿੱਚ ਸੋਚਦੀ ਸੀ ਕਿ ਜੇ ਮੇਰੇ ਸਹੁਰੇ ਨੇ ਮੇਰੀ ਸ਼ਰਾਬ ਪੀਣੀ ਛੱਡ ਦਿੱਤੀ, ਕੀ ਪਤਾ ਮੇਰਾ ਘਰ ਵਾਲਾ ਵੀ ਸ਼ਰਾਬ ਪੀਣੀ ਛੱਡ ਦੇਵੇ ਤੇ ਸੁਧਰ ਜਾਵੇ। ਮੈਂ ਬਸ ਇਸੇ ਆਸ ਵਿੱਚ ਹੀ ਜ਼ਿੰਦਗੀ ਜਿਉਂਦੀ ਸੀ। ਮੈਂ ਤਾਂ ਰੱਬ ਅੱਗੇ ਉੱਠਦੀ ਬਹਿੰਦੀ ਇਹੀ ਅਰਦਾਸ ਕਰਦੀ ਸੀ ਕਿ ਮੇਰਾ ਘਰ ਵਾਲਾ ਸ਼ਰਾਬ ਪੀਣੀ ਛੱਡ ਦੇਵੇ ਤੇ ਚੰਗੇ ਰਾਹ ਤੇ ਤੁਰ ਪਵੇ। ਮੈਂ ਔਖੀ ਸੌਖੀ ਨੇ ਮਸਾਂ ਆਪਣੀ ਡਿਲੀਵਰੀ ਦਾ ਟਾਈਮ ਨੇੜੇ ਕੀਤਾ। ਮੈਨੂੰ ਨੌਵਾਂ ਮਹੀਨਾ ਲੱਗਿਆ ਸੀ। ਡਾਕਟਰ ਨੇ ਕਿਹਾ ਸੀ ਕਿ ਬੱਚਾ ਤੁਹਾਡੇ ਜਲਦੀ ਹੋਊਗਾ ਕਿਉਂਕਿ ਤੁਸੀਂ ਪਹਿਲਾਂ ਹੀ ਕਮਜ਼ੋਰ ਹੋ। ਇੱਕ ਦਿਨ ਮੇਰਾ ਘਰ ਵਾਲਾ ਆਪਣੇ ਅਵਾਰਾ ਦੋਸਤ ਦੇ ਨਾਲ ਮੋਟਰਸਾਈਕਲ ਤੇ ਜਾਂਦਾ ਸੀ। ਉਹਦੇ ਦੋਸਤ ਨੇ ਵੀ ਬਹੁਤ ਦਾਰੂ ਪੀਤੀ ਸੀ। ਉਹਨਾਂ ਦਾ ਮੋਟਰਸਾਈਕਲ ਦਰਖਤ ਵਿੱਚ ਵੱਜਿਆ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਮੇਰੇ ਘਰ ਵਾਲੇ ਦੇ ਦੋਸਤ ਦੀ ਲੱਤ ਟੁੱਟ ਗਈ ਸੀ, ਪਰ ਮੇਰੇ ਘਰ ਵਾਲੇ ਦੇ ਸਿਰਫ ਪੈਰ ਤੇ ਹੀ ਸੱਟ ਲੱਗੀ ਸੀ। ਉਹਨਾਂ ਦੋਹਾਂ ਨੂੰ ਹਸਪਤਾਲ ਵਿੱਚ ਲੈ ਗਏ ਤੇ ਉਹਨਾਂ ਨੂੰ ਦਾਖਲ ਕਰ ਲਿਆ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਮੈਨੂੰ ਹੌਂਕੇ ਦੇ ਨਾਲ ਇੱਕਦਮ ਦਰਦ ਉੱਠਿਆ ਤੇ ਮੇਰੀ ਸੱਸ ਤੇ ਸਹੁਰਾ ਮੈਨੂੰ ਛੇਤੀ ਛੇਤੀ ਹਸਪਤਾਲ ਲੈ ਗਏ। ਮੇਰਾ ਘਰ ਵਾਲਾ ਵੀ ਹਜੇ ਹਸਪਤਾਲ ਵਿੱਚ ਹੀ ਸੀ, ਪਰ ਉਹ ਹੱਡੀਆਂ ਵਾਲੇ ਡਾਕਟਰ ਦੇ ਹਸਪਤਾਲ ਵਿੱਚ ਦਾਖਲ ਸੀ। ਮੇਰੀ ਡਿਲੀਵਰੀ ਹੋਈ ਤੇ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਕੁੜੀ ਮੇਰੀ ਬਹੁਤ ਸੋਹਣੀ ਸੀ। ਮੈਨੂੰ ਤਾਂ ਦੇਖ ਕੇ ਹੀ ਉਸ ਨੂੰ ਮੋਹ ਜਿਹਾ ਆਉਂਦਾ ਸੀ, ਪਰ ਮੇਰੀ ਸੱਸ ਜ਼ਿਆਦਾ ਖੁਸ਼ ਨਹੀਂ ਸੀ। ਮੇਰੇ ਘਰ ਵਾਲੇ ਨੂੰ ਵੀ ਮੈਂ ਫੋਨ ਕਰਕੇ ਦੱਸ ਦਿੱਤਾ ਕਿ ਆਪਣੇ ਕੁੜੀ ਹੋਈ ਆ, ਪਰ ਮੇਰਾ ਘਰ ਵਾਲਾ ਅੱਗੋਂ ਕੁਝ ਨਾ ਬੋਲਿਆ। ਮੈਨੂੰ ਪਤਾ ਸੀ ਕਿ ਉਹ ਮੇਰੀ ਕੁੜੀ ਦੇ ਜਨਮ ਹੋਣ ਤੇ ਖੁਸ਼ ਨਹੀਂ ਹੋਊਗਾ। ਜਦੋਂ ਮੇਰੇ ਮਾਂ-ਪਿਓ ਹਸਪਤਾਲ ਆਏ ਤਾਂ ਮੇਰੀ ਮਾਂ ਮੇਰੀ ਸੱਸ ਨੂੰ ਕਹਿੰਦੀ ਕਿ ਜੇ ਭੈਣ ਜੀ ਰੱਬ ਪੁੱਤ ਦੇ ਦਿੰਦਾ ਤਾਂ ਖੁਸ਼ੀ ਵੱਖਰੀ ਹੀ ਹੋਣੀ ਸੀ। ਮੇਰੀ ਮਾਂ ਨੇ ਜਦੋਂ ਇਹ ਗੱਲ ਕਹਿ ਦਿੱਤੀ ਤਾਂ ਮੈਨੂੰ ਬਹੁਤ ਗੁੱਸਾ ਆਇਆ ਕਿ ਮੇਰੇ ਆਪਣਿਆਂ ਨੇ ਹੀ ਇਹ ਕਹਿ ਦਿੱਤਾ ਤੇ ਫਿਰ ਬੇਗਾਨਿਆਂ ਨੇ ਤਾਂ ਕਹਿਣਾ ਹੀ ਆ। ਮੇਰੀ ਆਪਣੀ ਮਾਂ ਹੀ ਮੇਰੀ ਧੀ ਦੇ ਜਨਮ ਤੇ ਖੁਸ਼ ਨਹੀਂ ਸੀ, ਪਰ ਕਹਿੰਦੇ ਆ ਨਾ ਕਿ ਮਾਵਾਂ ਨੂੰ ਤਾਂ ਇਹੀ ਹੁੰਦਾ ਕਿ ਧੀਆਂ ਦੇ ਪੁੱਤ ਹੋ ਜੇ ਤੇ ਉਹਦੇ ਸਹੁਰੇ ਘਰ ਵਿੱਚ ਪੈਰ ਲੱਗ ਜਾਣ। ਪਰ ਮੈਨੂੰ ਆਪਣੀ ਧੀ ਦਾ ਬਹੁਤ ਮੋਹ ਆਉਂਦਾ ਸੀ। ਮੈਨੂੰ ਛੁੱਟੀ ਹੋਈ ਤੇ ਮੈਂ ਘਰ ਗਈ। ਮੇਰਾ ਘਰ ਵਾਲਾ ਵੀ ਘਰੇ ਹੀ ਸੀ। ਜਦੋਂ ਮੈਂ ਆਪਣੀ ਧੀ ਨੂੰ ਉਸਦੀ ਝੋਲੀ ਵਿੱਚ ਪਾਉਣ ਲੱਗੀ ਤਾਂ ਉਸਨੇ ਇੱਕਦਮ ਉਸਨੂੰ ਪਰੇ ਕਰ ਦਿੱਤਾ। ਕਹਿੰਦਾ, ਮੇਰੇ ਮੱਥੇ ਪੱਥਰ ਮਾਰ ਦਿੱਤਾ, ਕੀ ਅੱਗ ਲੱਗੀ ਸੀ ਇੰਨੀ ਛੇਤੀ ਕੁੜੀ ਜੰਮਣ ਦੀ। ਮੈਂ ਅੰਦਰੋਂ ਅੰਦਰੀ ਬਹੁਤ ਦੁਖੀ ਸੀ। ਮੈਂ ਉਸਨੂੰ ਕਿਹਾ, ਇਹ ਹੈ ਤਾਂ ਤੇਰਾ ਹੀ ਖੂਨ ਆ, ਫਿਰ ਕੀ ਹੋਇਆ ਜੇ ਕੁੜੀ ਆ, ਕੁੜੀ ਮੁੰਡਾ ਤਾਂ ਰੱਬ ਦੇ ਹੱਥ ਵਿੱਚ ਹੁੰਦਾ। ਮੇਰਾ ਘਰ ਵਾਲਾ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਸੀ। ਮੈਂ ਕੁੜੀ ਹਸਪਤਾਲ ਵਿੱਚੋਂ ਲੈ ਕੇ ਆਈ ਨੂੰ ਦੋ ਦਿਨ ਹੀ ਹੋਏ ਸੀ ਤਾਂ ਮੇਰਾ ਘਰ ਵਾਲਾ ਮੈਨੂੰ ਕਹਿੰਦਾ, ਜਾ ਮੈਨੂੰ ਰੋਟੀ ਲਿਆ ਕੇ ਦੇ। ਮੈਂ ਕਿਹਾ, ਤੁਸੀਂ ਮੰਮੀ ਨੂੰ ਕਹਿ ਦਿੰਦੇ, ਉਹ ਤੁਹਾਨੂੰ ਰੋਟੀ ਫੜਾ ਦਿੰਦੀ। ਕਹਿੰਦਾ, ਮੈਂ ਤੇਰਾ ਮੂੰਹ ਨਹੀਂ ਦੇਖਣਾ, ਤੇਰੇ ਹੱਥੋਂ ਹੀ ਮੈਂ ਰੋਟੀ ਖਾਣੀ ਆ। ਉੱਠ ਕੇ ਖੜੀ ਹੋ ਜਾ, ਤੈਨੂੰ ਕਿਹੜੀ ਬਿਮਾਰੀ ਲੱਗੀ ਆ ਜਿਹੜਾ ਤੂੰ ਮੰਜੇ ਦੇ ਨਾਲ ਹੀ ਜੁੜੀ ਬੈਠੀ ਐ। ਮੈਂ ਕਿਹਾ, ਮੇਰਾ ਵੱਡਾ ਆਪਰੇਸ਼ਨ ਹੋਇਆ, ਮੇਰੇ ਟਾਂਕੇ ਹਜੇ ਦੁਖਦੇ ਆ, ਮੇਰੇ ਤੋਂ ਤਾਂ ਆਪ ਉੱਠਿਆ ਬੈਠਿਆ ਨਹੀਂ ਜਾਂਦਾ। ਮੈਂ ਤਾਂ ਆਪਣੇ ਪੇਕੇ ਜਾਣਾ ਸੀ, ਪਰ ਤੇਰੀ ਜਿੱਦ ਕਰਕੇ ਹੀ ਮੈਨੂੰ ਇੱਥੇ ਆਉਣਾ ਪਿਆ। ਕਹਿੰਦਾ, ਕੰਮ ਕਰਨ ਦੀ ਮਾਰੀ ਬਹਾਨੇ ਬਣਾਉਂਦੀ ਆ, ਹੋਇਆ ਤੈਨੂੰ ਕੁਝ ਵੀ ਨਹੀਂ, ਜੰਮੀ ਤਾਂ ਕੁੜੀ ਆ, ਤੂੰ ਕਿਹੜਾ ਮੁੰਡਾ ਜੰਮ ਦਿੱਤਾ ਜਿਹੜਾ ਤੇਰੀ ਅਸੀਂ ਮੰਜੇ ਤੇ ਬੈਠੀ ਦੀ ਸੇਵਾ ਕਰੀਏ। ਮੇਰੀ ਮਾਂ ਵੀ ਬੁੱਢੀ ਆ, ਉਹਦੇ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਹੁਣ ਚੁੱਪ ਕਰਕੇ ਆਪਣੇ ਘਰ ਦਾ ਕੰਮ ਸੰਭਾਲ ਲੈ। ਮੇਰਾ ਘਰ ਵਾਲਾ ਤਾਂ ਮੇਰੇ ਸਿਰਹਾਣੇ ਹੀ ਬੈਠਾ ਰਹਿੰਦਾ ਸੀ। ਉਹਦਾ ਹਜੇ ਪੈਰ ਠੀਕ ਨਹੀਂ ਸੀ ਹੋਇਆ। ਮੈਨੂੰ ਤਾਂ ਇਹ ਸੀ ਕਿ ਉਹਦਾ ਪੈਰ ਠੀਕ ਹੋ ਜਾਵੇ ਤੇ ਆਪੇ ਬਾਹਰ ਚਲਾ ਜਾਇਆ ਕਰੂਗਾ, ਮੇਰਾ ਸਿਰ ਤਾਂ ਘੱਟ ਖਾਊਗਾ। ਮੇਰਾ ਸਹੁਰਾ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ ਰਹਿੰਦਾ, ਉਹਨੇ ਤਾਂ ਕਦੇ ਖੇਤ ਦੇ ਕੰਮ ਵਿੱਚ ਦਿਹਾੜੀਆ ਤੱਕ ਨਹੀਂ ਸੀ ਪਾਇਆ, ਪਰ ਮੇਰਾ ਘਰ ਵਾਲਾ ਸਾਰਾ ਦਿਨ ਵਿਹਲਾ ਹੀ ਰਹਿੰਦਾ ਸੀ। ਜੇ ਕੋਈ ਕੰਮਕਾਰ ਕਰਦਾ ਤਾਂ ਉਸ ਤੋਂ ਬਾਅਦ ਆਪਣੇ ਤੇ ਖਰਚਾ ਕਰਦਾ ਸੀ, ਓਨੀ ਉਹ ਦਾਰੂ ਡੱਫ ਲੈਂਦਾ ਸੀ ਤੇ ਜਾਂ ਫਿਰ ਕੋਈ ਹੋਰ ਨਸ਼ਾ ਕਰ ਲੈਂਦਾ ਸੀ। ਇੱਕ ਦਿਨ ਮੈਂ ਦੁਪਹਿਰੇ ਕੁੜੀ ਨੂੰ ਲੈ ਕੇ ਸੁੱਤੀ ਪਈ ਸੀ ਤਾਂ ਮੇਰਾ ਘਰ ਵਾਲਾ ਜਦੋਂ ਘਰੇ ਆਇਆ ਤਾਂ ਉਹਨੇ ਦਾਰੂ ਨਹੀਂ ਪੀਤੀ ਸੀ। ਮੈਂ ਬੜੀ ਖੁਸ਼ ਹੋਈ ਕਿ ਸ਼ਾਇਦ ਮੇਰੇ ਘਰ ਵਾਲੇ ਨੇ ਵੀ ਮੇਰੇ ਸਹੁਰੇ ਦੀ ਤਰ੍ਹਾਂ ਦਾਰੂ ਛੱਡ ਦਿੱਤੀ ਹੋਵੇ। ਮੈਂ ਉਹਨੂੰ ਵੀ ਬਥੇਰਾ ਸਮਝਾਉਂਦੀ ਸੀ ਕਿ ਹੁਣ ਆਪਣੀ ਕੁੜੀ ਵੱਡੀ ਹੋਊਗੀ ਤੇ ਤੂੰ ਆਪਣੀ ਦਾਰੂ ਛੱਡ ਦੇ। ਮੈਂ ਤਾਂ ਉਹਨੂੰ ਅੱਜ ਸੋਫੀ ਨੂੰ ਦੇਖ ਕੇ ਬੜੀ ਖੁਸ਼ ਸੀ, ਪਰ ਉਹਨੇ ਇੱਕਦਮ ਮੈਨੂੰ ਧੱਕਾ ਮਾਰ ਦਿੱਤਾ ਤੇ ਮੇਰੇ ਕੰਨਾਂ ਵਿੱਚੋਂ ਵਾਲੀਆਂ ਖਿੱਚਣ ਲੱਗਾ। ਮੈਂ ਚੀਕਾਂ ਮਾਰਨ ਲੱਗੀ। ਮੈਂ ਕਿਹਾ, ਤੂੰ ਮੇਰੇ ਕੰਨਾਂ ਨੂੰ ਇਸ ਤਰ੍ਹਾਂ ਕਿਉਂ ਖਿੱਚਦਾ? ਕਹਿੰਦਾ, ਮੈਨੂੰ ਇਹ ਵਾਲੀਆਂ ਦੇ ਦੇ, ਅੱਜ ਮੈਨੂੰ ਕਿਤੋਂ ਵੀ ਪੈਸੇ ਨਹੀਂ ਮਿਲੇ ਤੇ ਮੈਨੂੰ ਤੋੜ ਲੱਗੀ ਆ, ਮੈਂ ਸ਼ਰਾਬ ਪੀਣੀ ਆ। ਮੈਂ ਉਸ ਦਿਨ ਉਸ ਦੇ ਨਾਲ ਬਹੁਤ ਲੜੀ। ਮੈਂ ਕਿਹਾ, ਮੈਂ ਇਹ ਵਾਲੀਆਂ ਨਹੀਂ ਦੇਣੀਆਂ, ਮੇਰੇ ਕੋਲ ਤਾਂ ਇੱਕੋ ਜੋੜਾ ਆ, ਇਹਨਾਂ ਵਾਲੀਆਂ ਦਾ ਹੀ ਆ। ਉਸ ਦਿਨ ਮੇਰੀ ਤੇ ਮੇਰੇ ਘਰ ਵਾਲੇ ਦੀ ਬੜੀ ਲੜਾਈ ਹੋਈ, ਪਰ ਮੇਰੀ ਸੱਸ ਤਾਂ ਦੂਜੇ ਕਮਰੇ ਵਿੱਚ ਚੁੱਪਚਾਪ ਲੰਮੀ ਪਈ ਰਹੀ। ਉਹ ਤਾਂ ਇੱਕ ਵਾਰ ਵੀ ਮੇਰੇ ਕੋਲ ਨਾ ਆਈ। ਮੈਂ ਤਾਂ ਹੈਰਾਨ ਸੀ ਕਿ ਉਹਦੀ ਮਾਂ ਹੀ ਇਹ ਕੰਮ ਕਰਵਾਉਂਦੀ ਆ। ਜੇ ਮੈਂ ਉਹਨੂੰ ਕਹਿ ਵੀ ਦਿੰਦੀ ਕਿ ਮੰਮੀ ਆਪਣੇ ਪੁੱਤ ਨੂੰ ਤਾਂ ਰੋਕਿਆ ਕਰ, ਅੱਗੋਂ ਕਹਿ ਦਿੰਦੀ ਮੇਰੀ ਕੌਣ ਸੁਣਦਾ, ਆਪੇ ਧੱਕੇ ਖਾ ਕੇ ਸੁਧਰ ਜਾਊਗਾ। ਪਰ ਮੈਨੂੰ ਨਹੀਂ ਲੱਗਦਾ ਸੀ ਕਿ ਮੇਰਾ ਘਰ ਵਾਲਾ ਕਦੇ ਸੁਧਰੂਗਾ। ਮੇਰਾ ਘਰ ਵਾਲਾ ਮੇਰੇ ਤੋਂ ਧੱਕੇ ਨਾਲ ਮੇਰੀਆਂ ਵਾਲੀਆਂ ਕੰਨਾਂ ਵਿੱਚੋਂ ਲਾਹ ਕੇ ਲੈ ਗਿਆ। ਉਸ ਦਿਨ ਮੈਂ ਬਹੁਤ ਰੋਈ। ਹੁਣ ਤਾਂ ਮੈਨੂੰ ਵੀ ਪਛਤਾਵਾ ਹੁੰਦਾ ਸੀ ਕਿ ਮੇਰੀ ਜ਼ਿੰਦਗੀ ਤਾਂ ਨਰਕ ਬਣੀ ਹੀ ਸੀ। ਲੱਗਦਾ ਮੇਰੀ ਧੀ ਦੀ ਵੀ ਜ਼ਿੰਦਗੀ ਇਸੇ ਤਰ੍ਹਾਂ ਦੀ ਹੀ ਹੋਣ ਵਾਲੀ ਸੀ। ਐਵੇਂ ਹੀ ਬਸ ਮੇਰੇ ਔਖੇ ਸੌਖੇ ਦਿਨ ਲੰਘਦੇ ਗਏ।
ਪਰ ਮੇਰਾ ਘਰ ਵਾਲਾ ਸੁਧਰਨ ਦਾ ਨਾਮ ਨਹੀਂ ਸੀ ਲੈਂਦਾ। ਮੇਰੀ ਕੁੜੀ ਦੋ ਸਾਲਾਂ ਦੀ ਹੋਈ, ਪਰ ਮੇਰੇ ਘਰ ਵਾਲਾ ਮੇਰੇ ਨਾਲ ਹਰ ਰੋਜ਼ ਰਾਤ ਨੂੰ ਜਾਨਵਰਾਂ ਵਾਲਾ ਵਿਵਹਾਰ ਕਰਦਾ ਸੀ। ਹੁਣ ਤਾਂ ਮੇਰੀ ਕੁੜੀ ਨੂੰ ਵੀ ਪੂਰੀ ਸਮਝ ਸੀ। ਉਹ ਮੇਰੀ ਕੁੜੀ ਦੇ ਸਾਹਮਣੇ ਹੀ ਮੇਰੇ ਨਾਲ ਲੱਗਿਆ ਰਹਿੰਦਾ ਸੀ। ਉਹਨੂੰ ਤਾਂ ਭੋਰਾ ਵੀ ਸ਼ਰਮ ਨਹੀਂ ਸੀ। ਜਦੋਂ ਵੀ ਉਹ ਕਮਰੇ ਵਿੱਚ ਆਉਂਦਾ ਤਾਂ ਕੁੜੀ ਸਹਿਮ ਜਾਂਦੀ ਸੀ। ਮੇਰਾ ਘਰ ਵਾਲਾ ਕਮਰੇ ਵਿੱਚ ਆਉਂਦਾ ਹੀ ਲਾਈਟ ਜਗਾ ਲੈਂਦਾ ਤੇ ਮੇਰੇ ਕੱਪੜੇ ਲਾਹ ਕੇ ਮੇਰੀ ਕੁੜੀ ਦੇ ਸਾਹਮਣੇ ਹੀ ਲੱਗ ਜਾਂਦਾ। ਮੈਨੂੰ ਤਾਂ ਇਹ ਵੀ ਡਰ ਸੀ ਕਿ ਕਦੇ ਉਹ ਮੇਰੀ ਕੁੜੀ ਦੇ ਨਾਲ ਹੀ ਨਾ ਇਹ ਸਭ ਕੁਝ ਕਰ ਲਵੇ। ਮੈਂ ਤਾਂ ਆਪਣੀ ਕੁੜੀ ਨੂੰ ਵੀ ਉਸ ਤੋਂ ਲੁਕੋ ਲੁਕੋ ਕੇ ਰੱਖਦੀ ਸੀ। ਮੇਰਾ ਘਰ ਵਾਲਾ ਰੋਜ਼ ਸ਼ਰਾਬ ਨਾਲ ਚੰਗੀ ਤਰ੍ਹਾਂ ਟੱਲੀ ਹੋਇਆ ਹੁੰਦਾ ਸੀ ਤੇ ਸਾਰਾ ਨਸ਼ਾ ਮੇਰੇ ਤੇ ਹੀ ਕੱਢਦਾ ਸੀ। ਸਾਰੀ ਰਾਤ ਮੇਰੀਆਂ ਚੀਕਾਂ ਨਿਕਲਦੀਆਂ ਰਹਿੰਦੀਆਂ ਤੇ ਮੇਰੀ ਕੁੜੀ ਵੀ ਸੌਂਦੀ ਨਹੀਂ ਸੀ। ਉਹ ਵੀ ਡਰਦੀ ਮਾਰੀ ਇੱਕ ਝੁੰਡ ਵਿੱਚ ਬੈਠ ਜਾਂਦੀ ਸੀ। ਮੇਰਾ ਘਰ ਵਾਲਾ ਮੈਨੂੰ ਅਜੀਬ-ਅਜੀਬ ਤਰੀਕੇ ਨਾਲ ਤੰਗ ਕਰਦਾ ਸੀ। ਮੇਰੇ ਕੱਪੜੇ ਮੇਰੀ ਕੁੜੀ ਦੇ ਸਾਹਮਣੇ ਹੀ ਉਤਾਰ ਦਿੰਦਾ ਤੇ ਫਿਰ ਮੇਰੇ ਸਰੀਰ ਨੂੰ ਨੋਚ-ਨੋਚ ਕੇ ਜ਼ਖਮੀ ਕਰ ਦਿੰਦਾ ਸੀ। ਮੇਰੀ ਕੁੜੀ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਬੈਠੀ ਦੇਖਦੀ ਰਹਿੰਦੀ ਸੀ। ਮੈਨੂੰ ਵੀ ਲੱਗਦਾ ਸੀ ਕਿ ਇਹ ਸਭ ਦੇਖ ਕੇ ਮੇਰੀ ਕੁੜੀ ਤੇ ਗਲਤ ਅਸਰ ਹੀ ਪੈਂਦਾ ਸੀ। ਮੇਰੀ ਕੁੜੀ ਤਾਂ ਉਸ ਨੂੰ ਕਦੇ ਵੀ ਬੁਲਾਉਂਦੀ ਨਹੀਂ ਸੀ। ਉਹ ਜਦੋਂ ਵੀ ਘਰੇ ਆਉਂਦਾ ਤਾਂ ਮੇਰੀ ਕੁੜੀ ਇੱਕਦਮ ਚੁੱਪ ਹੋ ਜਾਂਦੀ ਸੀ। ਉਹਨੇ ਇੱਕ ਦਿਨ ਵੀ ਮੇਰੀ ਧੀ ਨੂੰ ਬੁਲਾਇਆ ਤੱਕ ਨਹੀਂ ਸੀ। ਚੱਕਣਾ ਤਾਂ ਦੂਰ ਦੀ ਗੱਲ ਸੀ। ਮੇਰੀ ਕੁੜੀ ਮੇਰਾ ਹੀ ਜ਼ਿਆਦਾ ਮੋਹ ਕਰਦੀ ਸੀ। ਉਹ ਤਾਂ ਆਪਣੇ ਪਿਓ ਤੋਂ ਡਰਦੀ ਹੀ ਰਹਿੰਦੀ ਸੀ। ਮੇਰਾ ਘਰ ਵਾਲਾ ਪਹਿਲਾਂ ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਦਾ, ਫਿਰ ਜਦੋਂ ਆਪਣੀ ਹਵਸ ਮਿਟਾ ਲੈਂਦਾ, ਫਿਰ ਮੈਨੂੰ ਬਹੁਤ ਕੁੱਟਦਾ ਮਾਰਦਾ ਸੀ। ਮੇਰੀ ਧੀ ਵੀ ਮੈਨੂੰ ਇਸ ਤਰ੍ਹਾਂ ਰੋਂਦੀ ਕੁਰਲਾਉਂਦੀ ਨੂੰ ਦੇਖਦੀ ਹੁੰਦੀ ਸੀ। ਮੇਰੀ ਕੁੜੀ ਤਾਂ ਉਹ ਆਪ ਵੀ ਰੋਣ ਲੱਗ ਜਾਂਦੀ ਸੀ, ਪਰ ਮੇਰੀ ਸੱਸ ਆਪਣੇ ਪੁੱਤ ਨੂੰ ਇਹ ਸਭ ਕੁਝ ਕਰਨ ਤੋਂ ਰੋਕਦੀ ਨਹੀਂ ਸੀ। ਮੇਰਾ ਸਹੁਰਾ ਤਾਂ ਮੇਰੀ ਸੱਸ ਦੇ ਅੱਗੇ ਬੋਲਦਾ ਤੱਕ ਨਹੀਂ ਸੀ। ਜੇ ਉਹ ਆਪਣੇ ਮੁੰਡੇ ਨੂੰ ਕੁਝ ਕਹਿ ਵੀ ਦਿੰਦਾ ਤਾਂ ਦੋਨੇ ਮਾਂ ਪੁੱਤ ਉਹਨੂੰ ਮਾਰਨ ਤੱਕ ਜਾਂਦੇ ਸੀ। ਫਿਰ ਮੈਂ ਇੱਕ ਦਿਨ ਫੈਸਲਾ ਲਿਆ ਕਿ ਮੈਂ ਇਹ ਘਰ ਛੱਡ ਕੇ ਚਲੀ ਜਾਊਂਗੀ। ਮੈਂ ਸ਼ਾਮ ਨੂੰ ਹੀ ਆਪਣੇ ਕੱਪੜੇ ਤੇ ਆਪਣੀ ਧੀ ਦੇ ਕੱਪੜੇ ਬੈਗ ਵਿੱਚ ਪਾ ਲਏ। ਮੇਰਾ ਘਰ ਵਾਲਾ ਹਜੇ ਤੱਕ ਘਰੇ ਨਹੀਂ ਸੀ ਆਇਆ। ਮੈਂ ਆਪਣੇ ਪੇਕਿਆਂ ਨੂੰ ਤੁਰ ਪਈ ਤੇ ਉਸ ਘਰ ਨੂੰ ਸਦਾ ਸਦਾ ਦੇ ਲਈ ਛੱਡ ਦਿੱਤਾ। ਜਦੋਂ ਮੈਂ ਆਪਣੇ ਪੇਕੀ ਪਹੁੰਚੀ ਤਾਂ ਰਾਤ ਦੇ ਅੱਠ ਵਜੇ ਸੀ। ਮੇਰੀ ਮਾਂ ਮੈਨੂੰ ਇਸ ਤਰ੍ਹਾਂ ਦੇਖ ਕੇ ਪੁੱਛਣ ਲੱਗੀ ਕਿ ਮੀਨੂ, ਤੈਨੂੰ ਕੀ ਹੋ ਗਿਆ? ਤੂੰ ਇਸ ਤਰ੍ਹਾਂ ਬੈਗ ਚੁੱਕ ਕੇ ਤੇ ਕੁੜੀ ਨੂੰ ਚੁੱਕ ਕੇ ਅੱਧੀ ਰਾਤ ਨੂੰ ਕਿਉਂ ਆਈ ਆ ਤੇ ਪ੍ਰਾਹੁਣਾ ਕਿੱਥੇ ਆ? ਮੈਂ ਕਿਹਾ, ਮੰਮੀ, ਪਹਿਲਾਂ ਮੈਨੂੰ ਸਾਹ ਤਾਂ ਲੈ ਲੈਣ ਦੇ, ਤੂੰ ਮੈਨੂੰ ਆਉਂਦਿਆਂ ਸਾਰ ਹੀ ਸਵਾਲ ਤੇ ਸਵਾਲ ਪੁੱਛਣ ਲੱਗ ਗਈ। ਫਿਰ ਮੰਮੀ ਮੈਨੂੰ ਪਾਣੀ ਦਾ ਗਲਾਸ ਲਿਆਈ ਤੇ ਮੈਂ ਪਾਣੀ ਪੀਤਾ। ਮੈਂ ਪਾਣੀ ਪੀਤਾ ਤੇ ਮੇਰੀ ਮੰਮੀ ਮੈਨੂੰ ਵਾਰ-ਵਾਰ ਇਹੀ ਪੁੱਛ ਰਹੀ ਸੀ ਕਿ ਤੂੰ ਮੈਨੂੰ ਦੱਸ ਦੇ, ਸੁੱਖ ਤਾਂ ਹੈ? ਤੂੰ ਇਸ ਤਰ੍ਹਾਂ ਇਕੱਲੀ ਕਿਉਂ ਆਈ ਆ? ਸਾਨੂੰ ਦੋਹਾਂ ਨੂੰ ਬੋਲਦੇ ਦੇਖ ਕੇ ਮੇਰਾ ਪਾਪਾ ਵੀ ਅੰਦਰੋਂ ਆਇਆ ਤੇ ਮੈਨੂੰ ਦੇਖ ਕੇ ਕਹਿਣ ਲੱਗਾ ਮੇਰੀ ਮੀਨੂ ਆ ਗਈ। ਮੈਂ ਆਪਣੇ ਪਾਪਾ ਦੇ ਗਲ ਲਾ ਕੇ ਬਹੁਤ ਰੋਈ। ਮੈਂ ਕਿਹਾ, ਪਾਪਾ, ਮੈਂ ਉਸ ਘਰੇ ਨਹੀਂ ਜਾਣਾ। ਮੇਰਾ ਪਾਪਾ ਵੀ ਮੈਨੂੰ ਪੁੱਛਣ ਲੱਗਾ ਕਿ ਗੱਲ ਕੀ ਹੋਈ ਆ, ਦੱਸ ਤਾਂ ਸਹੀ। ਮੈਂ ਸਾਰੀ ਗੱਲ ਆਪਣੇ ਮਾਂ-ਪਿਓ ਨੂੰ ਦੱਸ ਦਿੱਤੀ, ਪਰ ਮੇਰੀ ਮਾਂ ਮੈਨੂੰ ਕਹਿੰਦੀ ਕਿ ਧੀਏ, ਤੂੰ ਬਹੁਤ ਵੱਡੀ ਗਲਤੀ ਕੀਤੀ ਆ, ਤੂੰ ਉਸ ਘਰ ਨੂੰ ਛੱਡ ਕੇ ਨਹੀਂ ਸੀ ਆਉਣਾ। ਆਖਰ ਤੇਰਾ ਘਰ ਤੇ ਟਿਕਾਣਾ ਤਾਂ ਉਹੀ ਆ ਜਿੱਥੇ ਤੂੰ ਵਿਆਹ ਕੇ ਗਈ ਸੀ। ਮੈਂ ਕਿਹਾ, ਮੰਮੀ, ਇਹ ਵੀ ਤਾਂ ਘਰ ਮੇਰਾ ਹੀ ਆ, ਮੈਂ ਇੱਥੇ ਰਹੂੰਗੀ, ਮੇਰੀ ਧੀ ਵੀ ਇੱਥੇ ਹੀ ਰਹੂਗੀ। ਪਰ ਮੇਰਾ ਪਾਪਾ ਮੈਨੂੰ ਕਹਿਣ ਲੱਗਾ ਕਿ ਪੁੱਤ, ਜਿੰਨਾ ਟਾਈਮ ਅਸੀਂ ਜਿਉਂਦੇ ਹਾਂ ਓਨਾ ਟਾਈਮ ਤਾਂ ਤੂੰ ਇੱਥੇ ਰਹਿ ਲਵੇਂਗੀ, ਪਰ ਜਦੋਂ ਤੇਰੀ ਭਰਜਾਈ ਆਊਗੀ ਤੇ ਤੇਰੇ ਭਰਾ ਤੇ ਭਰਜਾਈ ਦਾ ਰਾਜ ਹੋਊਗਾ, ਉਦੋਂ ਤੈਨੂੰ ਉਹ ਰੋਟੀ ਨਹੀਂ ਦੇਣਗੇ, ਤੈਨੂੰ ਤਾਂ ਤੇਰੀ ਭਰਜਾਈ ਮਿਹਣਿਆਂ ਨਾਲ ਹੀ ਮਾਰ ਦੇਊਗੀ। ਪਰ ਮੈਂ ਸੋਚ ਲਿਆ ਸੀ ਕਿ ਮੈਂ ਹੁਣ ਦੁਬਾਰਾ ਉਸ ਘਰ ਵਿੱਚ ਨਹੀਂ ਜਾਊਂਗੀ। ਮੈਂ ਆਪਣੇ ਪਾਪਾ ਨੂੰ ਕਹਿ ਦਿੱਤਾ ਕਿ ਪਾਪਾ, ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਉਸ ਘਰ ਵਿੱਚ ਨਹੀਂ ਜਾਣਾ। ਪਰ ਮੇਰੇ ਮਾਂ-ਪਿਓ ਨੇ ਤਾਂ ਇੱਕ ਹੀ ਜਿੱਦ ਫੜੀ ਹੋਈ ਸੀ ਕਿ ਤੈਨੂੰ ਜਾਣਾ ਤਾਂ ਉਸੇ ਘਰੇ ਹੀ ਪੈਣਾ। ਮੇਰਾ ਤਾਇਆ ਤਾਂ ਮੇਰਾ ਵਿਆਹ ਕਰਕੇ ਹੀ ਅੱਡ ਹੋ ਗਿਆ ਸੀ, ਉਹਨੇ ਤਾਂ ਮੇਰੀ ਕਦੇ ਵੀ ਖਬਰਸਾਰ ਨਹੀਂ ਲਈ ਸੀ, ਪਰ ਮੇਰੇ ਮਾਂ-ਪਿਓ ਮੈਨੂੰ ਧੱਕੇ ਨਾਲ ਉਸੇ ਘਰੇ ਭੇਜਣ ਨੂੰ ਹੀ ਰਾਜੀ ਸੀ। ਮੈਂ ਮਸਾਂ ਹੀ ਆਪਣੇ ਪੇਕੇ ਘਰ ਇੱਕ ਰਾਤ ਕੱਟੀ ਤੇ ਅਗਲੇ ਦਿਨ ਮੈਂ ਜਦੋਂ ਰਾਤ ਹੋਈ ਤਾਂ ਆਪਣੀ ਧੀ ਨੂੰ ਲੈ ਕੇ ਪੇਕਿਆਂ ਤੋਂ ਵੀ ਚੱਲ ਪਈ। ਮੇਰੇ ਮਾਂ-ਪਿਓ ਨੂੰ ਵੀ ਮੈਂ ਕੁਝ ਨਾ ਦੱਸਿਆ ਕਿ ਮੈਂ ਕਿੱਥੇ ਜਾ ਰਹੀ ਹਾਂ। ਪਹਿਲਾਂ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਨਹਿਰ ਵਿੱਚ ਛਾਲ ਮਾਰ ਦੇਵਾਂ ਤੇ ਆਪਣੀ ਧੀ ਨੂੰ ਵੀ ਨਾਲ ਲੈ ਕੇ ਹੀ ਮਰ ਜਾਵਾਂ, ਪਰ ਫਿਰ ਮੈਨੂੰ ਉਸ ਮਾਸੂਮ ਬੱਚੀ ਤੇ ਤਰਸ ਆਉਂਦਾ ਸੀ ਕਿ ਇਹਨੇ ਤਾਂ ਹਜੇ ਦੁਨੀਆ ਦੇਖੀ ਹੀ ਨਹੀਂ ਤੇ ਮੈਂ ਏਡਾ ਪਾਪ ਨਹੀਂ ਸੀ ਕਰ ਸਕਦੀ। ਫਿਰ ਮੈਂ ਸੋਚਿਆ ਕਿ ਮੈਨੂੰ ਆਪਣੀ ਧੀ ਦੀ ਖਾਤਰ ਹੀ ਜਿਉਣਾ ਪਊਗਾ। ਫਿਰ ਮੈਂ ਸ਼ਹਿਰ ਵਿੱਚ ਜਿਹੜਾ ਮੰਦਿਰ ਸੀ ਉੱਥੇ ਚਲੀ ਗਈ। ਉੱਥੇ ਰਹਿੰਦੀ ਨੂੰ ਮੈਨੂੰ ਹਜੇ ਦੋ ਦਿਨ ਹੀ ਹੋਏ ਸੀ ਤਾਂ ਇੱਕ ਦਿਨ ਅਸੀਂ ਦੋਵੇਂ ਮਾਵਾਂ ਧੀਆਂ ਉੱਥੇ ਸਾਫ਼ ਸਫਾਈ ਦੀ ਸੇਵਾ ਕਰਦੀਆਂ ਸੀ। ਮੇਰੀ ਧੀ ਮੇਰੇ ਕੋਲ ਹੀ ਖੇਡਦੀ ਸੀ ਤੇ ਮੈਂ ਉੱਥੇ ਪੋਚਾ ਲਾਉਂਦੀ ਸੀ। ਤਾਂ ਅਚਾਨਕ ਹੀ ਇੱਕ ਪੁਲਿਸ ਦੀ ਵਰਦੀ ਵਿੱਚ ਕੁੜੀ ਆਈ ਤੇ ਮੇਰੀ ਧੀ ਨੂੰ ਬੁਲਾਉਣ ਲੱਗੀ। ਜਦੋਂ ਮੈਂ ਉੱਪਰ ਮੂੰਹ ਚੁੱਕ ਕੇ ਦੇਖਿਆ ਤਾਂ ਉਹ ਮੇਰੀ ਬਚਪਨ ਦੀ ਸਹੇਲੀ ਸੀ। ਉਹਨੇ ਮੈਨੂੰ ਤਾਂ ਪਹਿਚਾਣ ਲਿਆ ਸੀ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਕਹਿੰਦੀ ਕਿ ਬੜੇ ਟਾਈਮ ਬਾਅਦ ਆਪਣੀ ਮੁਲਾਕਾਤ ਹੋਈ ਆ। ਫਿਰ ਉਹ ਮੇਰੇ ਨਾਲ ਬੈਠ ਕੇ ਗੱਲਾਂ ਕਰਨ ਲੱਗੀ। ਗੱਲਾਂ ਕਰਦੀ ਕਰਦੀ ਮੈਨੂੰ ਪੁੱਛਣ ਲੱਗੀ ਕਿ ਤੂੰ ਇਸੇ ਸ਼ਹਿਰ ਵਿੱਚ ਵਿਆਹੀ ਹੋਈ ਐ ਤੇ ਮੈਨੂੰ ਲੱਗਦਾ ਤੂੰ ਸੇਵਾ ਕਰਨ ਲਈ ਆਉਂਦੀ ਹੋਵੇਂਗੀ। ਮੈਂ ਉਸ ਦੀ ਗੱਲ ਸੁਣ ਕੇ ਰੋ ਪਈ। ਮੈਨੂੰ ਰੋਂਦੀ ਨੂੰ ਦੇਖ ਕੇ ਉਹ ਮੇਰੇ ਤੋਂ ਪੁੱਛਣ ਲੱਗੀ ਕਿ ਆਖਰ ਗੱਲ ਕੀ ਹੈ, ਤੂੰ ਕਿਉਂ ਰੋਂਦੀ ਐ? ਫਿਰ ਮੈਂ ਉਸ ਨੂੰ ਆਪਣੀ ਸਾਰੀ ਕਹਾਣੀ ਦੱਸੀ। ਉਹ ਮੇਰੀ ਗੱਲ ਸੁਣ ਕੇ ਬਹੁਤ ਦੁਖੀ ਹੋਈ। ਫਿਰ ਮੈਨੂੰ ਉਹ ਆਪਣੇ ਘਰ ਆਪਣੇ ਨਾਲ ਲੈ ਗਈ, ਪਰ ਮੈਂ ਉਸ ਨੂੰ ਬਹੁਤ ਕਿਹਾ ਸੀ ਕਿ ਮੈਂ ਤੁਹਾਨੂੰ ਕੋਈ ਤਕਲੀਫ ਨਹੀਂ ਦੇਣਾ ਚਾਹੁੰਦੀ। ਉਹ ਕਹਿੰਦੀ, ਫਿਰ ਕੀ ਹੋਇਆ, ਮੈਂ ਤੈਨੂੰ ਆਪਣੇ ਪੇਕੇ ਘਰ ਹੀ ਲੈ ਕੇ ਜਾਂਦੀ ਹਾਂ, ਮੇਰਾ ਤਾਂ ਹਜੇ ਵਿਆਹ ਵੀ ਨਹੀਂ ਹੋਇਆ, ਮੈਂ ਕਿਹੜਾ ਤੈਨੂੰ ਆਪਣੇ ਸਹੁਰੇ ਘਰ ਲੈ ਕੇ ਜਾਂਦੀ ਹਾਂ ਜਿੱਥੇ ਤੈਨੂੰ ਮੇਰੇ ਸਹੁਰੇ ਤਾਨੇ ਮਿਹਣੇ ਮਾਰਨਗੇ।
ਮੇਰੇ ਘਰੇ ਮੇਰੇ ਮੰਮੀ ਪਾਪਾ ਹੀ ਆ। ਜਦੋਂ ਮੈਂ ਉਹਨਾਂ ਦੇ ਘਰੇ ਗਈ ਤਾਂ ਆਂਟੀ ਨੇ ਮੈਨੂੰ ਬਹੁਤ ਪਿਆਰ ਨਾਲ ਬੁਲਾਇਆ। ਉਹਨਾਂ ਨੇ ਪਹਿਲਾਂ ਸਾਨੂੰ ਨਹਾਉਣ ਲਈ ਕੱਪੜੇ ਦਿੱਤੇ। ਮੈਂ ਆਪਣੀ ਧੀ ਨੂੰ ਨਵ੍ਹਾਇਆ ਤੇ ਉਹਨੂੰ ਰੋਟੀ ਖਵਾਈ ਤੇ ਫਿਰ ਮੈਂ ਆਪ ਨਹਾਉਣ ਦੇ ਲਈ ਚਲੀ ਗਈ। ਮੈਨੂੰ ਆਂਟੀ ਕਹਿੰਦੀ ਕਿ ਤੂੰ ਬੇਫਿਕਰ ਹੋ ਕੇ ਪੁੱਤ ਸਾਡੇ ਨਾਲ ਰਹਿ, ਇੱਥੇ ਤਾਂ ਇਹਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਤੇਰੇ ਅੰਕਲ ਤਾਂ ਕੈਨੇਡਾ ਵਿੱਚ ਰਹਿੰਦੇ ਆ ਤੇ ਮੈਂ ਹੀ ਘਰ ਵਿੱਚ ਹੁੰਨੀ ਆ। ਸੁੱਖੀ ਤਾਂ ਆਪਣੀ ਡਿਊਟੀ ਤੇ ਚਲੀ ਜਾਂਦੀ ਆ, ਨਾਲੇ ਮੇਰਾ ਵੀ ਵਧੀਆ ਟਾਈਮ ਪਾਸ ਹੋ ਜਾਇਆ ਕਰੂਗਾ। ਤਾਂ ਇਹਨੂੰ ਹੁਣ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੈਨੂੰ ਸੁੱਖੀ ਨੇ ਤੇਰੀ ਸਾਰੀ ਕਹਾਣੀ ਦੱਸ ਦਿੱਤੀ ਆ। ਤੂੰ ਪੁੱਤ ਹੌਸਲਾ ਰੱਖ ਤੇ ਆਪਣੇ ਪਹਿਲਾਂ ਪੈਰਾਂ ਤੇ ਖੜ੍ਹੀ ਹੋ ਜਾ। ਤੈਨੂੰ ਆਪਣੀ ਧੀ ਦੇ ਲਈ ਜਿਉਣਾ ਪਊਗਾ। ਆਂਟੀ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਮੈਂ ਆਪਣੇ ਮਨ ਵਿੱਚ ਸੋਚਦੀ ਸੀ ਕਿ ਜੇ ਮੇਰੇ ਘਰਦਿਆਂ ਨੇ ਇੰਨੀ ਛੋਟੀ ਉਮਰ ਵਿੱਚ ਮੇਰਾ ਵਿਆਹ ਨਾ ਕੀਤਾ ਹੁੰਦਾ ਤਾਂ ਮੈਂ ਵੀ ਸੁੱਖੀ ਦੀ ਤਰ੍ਹਾਂ ਕੋਈ ਨਾ ਕੋਈ ਨੌਕਰੀ ਕਰਦੀ ਹੁੰਦੀ। ਹਜੇ ਮੈਂ ਆਪਣੀ ਸੋਚ ਵਿੱਚ ਹੀ ਸੀ। ਆਂਟੀ ਮੈਨੂੰ ਕਹਿੰਦੀ ਕਿ ਤੂੰ ਹੁਣ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨਾ, ਤੈਨੂੰ ਖਰਚੇ ਦੀ ਕੋਈ ਪਰਵਾਹ ਨਹੀਂ, ਤੇਰਾ ਖਰਚਾ ਤੇਰਾ ਅੰਕਲ ਕਰੂਗਾ। ਤੂੰ ਆਪਣੀ ਪੜ੍ਹਾਈ ਨੂੰ ਅੱਗੇ ਸ਼ੁਰੂ ਕਰ, ਹਜੇ ਤੇਰੀ ਉਮਰ ਹੀ ਕੀ ਆ। ਫਿਰ ਸੁੱਖੀ ਨੇ ਅਗਲੇ ਦਿਨ ਮੈਨੂੰ ਪੜ੍ਹਨ ਦੇ ਲਈ ਕਿਤਾਬਾਂ ਲਿਆ ਕੇ ਦਿੱਤੀਆਂ। ਮੈਂ ਦਿਨ ਰਾਤ ਆਪਣੀ ਪੜ੍ਹਾਈ ਵਿੱਚ ਲੱਗੀ ਰਹਿੰਦੀ ਸੀ। ਆਂਟੀ ਮੇਰੀ ਕੁੜੀ ਨੂੰ ਸਾਂਭਦੀ ਸੀ। ਮੇਰੀ ਕੁੜੀ ਵੀ ਇੱਥੇ ਆ ਕੇ ਬਹੁਤ ਖੁਸ਼ ਸੀ ਤੇ ਉਹ ਆਂਟੀ ਨੂੰ ਹੀ ਵੱਡੀ ਮਾਂ ਕਹਿ ਕੇ ਬੁਲਾਉਂਦੀ ਸੀ। ਇਵੇਂ ਹੀ ਮੇਰੇ ਦਿਨ ਲੰਘਦੇ ਗਏ। ਫਿਰ ਮੇਰੇ ਟੈਸਟ ਦਾ ਦਿਨ ਆ ਗਿਆ। ਪਹਿਲਾਂ ਮੇਰਾ ਟੈਸਟ ਵਧੀਆ ਹੋਇਆ, ਉਸ ਵਿੱਚੋਂ ਵੀ ਮੇਰੇ ਵਧੀਆ ਨੰਬਰ ਆਏ। ਸੁੱਖੀ ਨੇ ਵੀ ਮੈਨੂੰ ਬਹੁਤ ਹੌਸਲਾ ਦਿੱਤਾ। ਫਿਰ ਮੇਰਾ ਫਿਜ਼ੀਕਲ ਟੈਸਟ ਹੋਣਾ ਸੀ। ਮੇਰਾ ਕੱਦ ਤਾਂ ਬਹੁਤ ਸੀ ਪਰ ਮੈਂ ਕਮਜ਼ੋਰ ਸੀ। ਮੈਨੂੰ ਡਰ ਸੀ ਕਿ ਮੇਰੇ ਤੋਂ ਇਹ ਫਿਜ਼ੀਕਲ ਟੈਸਟ ਕਲੀਅਰ ਨਹੀਂ ਹੋਣਾ। ਮੈਂ ਤਾਂ ਇੱਕ ਵਾਰ ਹੌਸਲਾ ਹੀ ਢਾਹ ਦਿੱਤਾ ਸੀ। ਫਿਰ ਆਂਟੀ ਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਮੈਨੂੰ ਕਹਿੰਦੀ, ਪੁੱਤ ਅੱਜ ਤੈਨੂੰ ਹਰ ਹਾਲਤ ਵਿੱਚ ਜਿੱਤਣਾ ਪਊਗਾ। ਇਹ ਜਿੱਤ ਤੇਰੀ ਨਹੀਂ, ਇਹ ਜਿੱਤ ਮੇਰੀ ਆ। ਜੇ ਤੂੰ ਹਾਰ ਗਈ ਤਾਂ ਮੈਂ ਹਾਰ ਜਾਊਂਗੀ। ਮੈਨੂੰ ਆਂਟੀ ਨੇ ਬਹੁਤ ਹੌਸਲਾ ਦਿੱਤਾ। ਆਂਟੀ ਵੀ ਪਹਿਲਾਂ ਸਰਕਾਰੀ ਜੌਬ ਕਰਦੇ ਸੀ ਤੇ ਹੁਣ ਉਹ ਰਿਟਾਇਰ ਹੋ ਗਏ ਸੀ, ਪਰ ਉਹਨਾਂ ਨੇ ਮੇਰੀ ਹਿੰਮਤ ਨੂੰ ਹਾਰਨ ਨਾ ਦਿੱਤਾ। ਮੇਰਾ ਫਿਜ਼ੀਕਲ ਮੈਨੂੰ ਬਹੁਤ ਹੀ ਔਖਾ ਲੱਗ ਰਿਹਾ ਸੀ, ਪਰ ਮੈਂ ਦਿਮਾਗ ਵਿੱਚ ਆਂਟੀ ਦੀ ਗੱਲ ਨੂੰ ਹੀ ਰੱਖਿਆ ਤੇ ਮੈਂ ਬਹੁਤ ਹੀ ਮਿਹਨਤ ਨਾਲ ਫਿਜ਼ੀਕਲ ਕਲੀਅਰ ਕਰ ਲਿਆ। ਜਦੋਂ ਮੇਰੀ ਸਿਲੈਕਸ਼ਨ ਹੋਈ ਤਾਂ ਮੈਨੂੰ ਸਟੇਜ ਤੇ ਬੁਲਾਇਆ ਗਿਆ, ਕਿਉਂਕਿ ਮੇਰੇ ਸਭ ਤੋਂ ਜ਼ਿਆਦਾ ਨੰਬਰ ਆਏ ਸੀ। ਜਦੋਂ ਮੈਨੂੰ ਉੱਥੇ ਸਟੇਜ ਤੇ ਦੋ ਸ਼ਬਦ ਬੋਲਣ ਦੇ ਲਈ ਕਿਹਾ ਤਾਂ ਮੇਰਾ ਰੋਣ ਨਿਕਲ ਗਿਆ। ਮੇਰੇ ਤੋਂ ਕੁਝ ਵੀ ਨਾ ਬੋਲਿਆ ਗਿਆ। ਫਿਰ ਮੈਂ ਆਪਣਾ ਦਿਲ ਨੂੰ ਕਰੜਾ ਕਰਕੇ ਆਪਣੀ ਸਾਰੀ ਸਟੋਰੀ ਸਾਰਿਆਂ ਨਾਲ ਸਾਂਝੀ ਕੀਤੀ ਕਿ ਜੋ ਮੇਰੇ ਨਾਲ ਹੋਇਆ, ਪਤਾ ਨਹੀਂ ਹੋਰ ਕਿੰਨੀਆਂ ਕੁ ਭੈਣਾਂ ਨਾਲ ਇਹ ਸਭ ਕੁਝ ਹੁੰਦਾ ਹੋਊਗਾ ਤੇ ਉਹਨਾਂ ਦੇ ਸ਼ਰਾਬੀ ਘਰ ਵਾਲੇ ਉਹਨਾਂ ਤੇ ਹਰ ਰੋਜ਼ ਜ਼ੁਲਮ ਕਰਦੇ ਹੋਣਗੇ ਤੇ ਉਹ ਸਿਰਫ ਇੱਕ ਆਪਣੇ ਮਾਪਿਆਂ ਦੀ ਇੱਜ਼ਤ ਰੱਖਣ ਦੇ ਲਈ ਇਹ ਜ਼ੁਲਮ ਸਹਿੰਦੀਆਂ ਵੀ ਹੋਣਗੀਆਂ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਖਾਤਰ ਉਸੇ ਘਰ ਵਿੱਚ ਹੀ ਜ਼ਿੰਦਗੀ ਗੁਜ਼ਾਰਦੀਆਂ ਹੋਣਗੀਆਂ ਤੇ ਮਾਪੇ ਵੀ ਉਹਨਾਂ ਨੂੰ ਉਸੇ ਘਰ ਵਿੱਚ ਰਹਿਣ ਲਈ ਮਜਬੂਰ ਕਰਦੇ ਹੋਣਗੇ।
ਉਹਨਾਂ ਨੂੰ ਕਿਸਮਤ ਦਾ ਕਹਿ ਕੇ ਕਿ ਇਹ ਤਾਂ ਤੇਰੀ ਕਿਸਮਤ ਵਿੱਚ ਹੀ ਲਿਖਿਆ ਹੋਇਆ, ਇਹ ਤਾਂ ਹੁਣ ਤੈਨੂੰ ਝੱਲਣਾ ਹੀ ਪੈਣਾ। ਪਰ ਸਾਰੀਆਂ ਕੁੜੀਆਂ ਨੂੰ ਮੇਰੀ ਇਹੋ ਹੀ ਬੇਨਤੀ ਆ ਕਿ ਵਿਆਹ ਹੋਣ ਤੋਂ ਪਹਿਲਾਂ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਓ ਤੇ ਫਿਰ ਹੀ ਵਿਆਹ ਕਰਵਾਇਓ। ਤੇ ਮਾਪਿਆਂ ਨੂੰ ਵੀ ਇਹੀ ਬੇਨਤੀ ਆ ਕਿ ਉਹ ਆਪਣੀਆਂ ਧੀਆਂ ਨੂੰ ਇਹ ਇਹੋ ਜਿਹੇ ਘਰਾਂ ਵਿੱਚ ਧੱਕਾ ਨਾ ਦੇਣ ਕਿ ਜਿੱਥੇ ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਵੇ। ਜੇ ਆਪਣੀਆਂ ਕੁੜੀਆਂ ਨੂੰ ਕੋਈ ਦੁੱਖ ਤਕਲੀਫ ਆ ਤਾਂ ਤੁਸੀਂ ਉਹਨਾਂ ਦਾ ਸਹਾਰਾ ਬਣੋ, ਇਹ ਨਾ ਕਹੋ ਕਿ ਤੈਨੂੰ ਉਸੇ ਘਰ ਵਿੱਚ ਹੀ ਰਹਿਣਾ ਪਊਗਾ। ਮੈਂ ਤਾਂ ਉਸ ਜ਼ੁਲਮ ਵਿੱਚੋਂ ਨਿਕਲ ਆਈ ਸੀ, ਪਰ ਹਰ ਕੁੜੀ ਇਹ ਹਿੰਮਤ ਨਹੀਂ ਰੱਖਦੀ। ਫਿਰ ਮੈਂ ਸਟੇਜ ਤੇ ਆਪਣੇ ਸਹੇਲੀ ਸੁੱਖੀ ਤੇ ਆਂਟੀ ਨੂੰ ਬੁਲਾਇਆ ਤੇ ਮੈਂ ਕਿਹਾ ਕਿ ਮੇਰੇ ਲਈ ਤਾਂ ਇਹੀ ਮੇਰਾ ਮਾਂ ਪਿਓ ਨੇ ਤੇ ਇਹੀ ਮੇਰਾ ਰੱਬ ਨੇ, ਜਿਨ੍ਹਾਂ ਨੇ ਮੇਰੀ ਨਰਕ ਵਰਗੀ ਜ਼ਿੰਦਗੀ ਨੂੰ ਇੱਕ ਸਵਰਗ ਵਰਗੀ ਜ਼ਿੰਦਗੀ ਬਣਾ ਦਿੱਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਹੀ ਪਹੁੰਚੇ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।